ਹੋ ਗਈ। ਮੁੱਖ ਮੰਤਰੀ ਦੇ ਤੱਕ ਸੁਨੇਹਾ ਪਹੁੰਚਾਤਾ, ਐਮਐਲਏ ਮੈਡਮ ਨੂੰ ਕਹਿਤਾ, ਪਤਾ ਨਹੀਂ ਕਿੱਥੇ ਕਮੀ ਰਹਿ ਜਾਂਦੀ ਹੈ ਜਾਂ ਕਿੱਥੇ ਇਹ ਪ੍ਰਸ਼ਾਸਨ ਸੁੱਤਾ ਪਿਆ।
ਤਸਵੀਰਾਂ ਭਵਾਨੀਗੜ੍ਹ ਦੇ ਨਾਭਾ ਰੋਡ ਦੇ ਬਾਲਦ ਕੈਂਚੀਆਂ ਵਿੱਚ ਹੋਈ ਬਰਸਾਤ ਕਾਰਨ ਖੜੇ ਪਾਣੀ ਵਿੱਚ ਰਾਹਗੀਰਾਂ ਦੀਆਂ ਗੱਡੀਆਂ ਡੁੱਬ-ਡੁੱਬ ਕੇ ਤੇ ਟੁੱਟ ਕੇ ਲੰਘਦੀਆਂ, ਕਈ ਵਿਅਕਤੀ ਨੁਕਸਾਨ ਹੋਣ ਦੇ ਡਰਦਿਆਂ ਆਪਣੀਆਂ ਕਾਰਾਂ ਵਾਪਸ ਹੀ ਮੋੜ ਲਈਆਂ।
ਇਹਨਾਂ ਨੂੰ ਔਖਾ ਹੋਇਆ ਪਿਆ ਕਿਵੇਂ ਡੇਢ ਸਾਲ ਪੂਰਾ ਹੋਵੇ ਤੇ ਅਸੀਂ ਇੱਥੋਂ ਨਿਕਲੀਏ, ਕਿਉਂਕਿ ਮੈਡਮ ਨੇ ਆਪ ਹੀ ਮੰਨ ਲਿਆ ਵੀ ਮੇਰੀ ਕੋਈ ਸੁਣਦਾ ਨਹੀਂ।
ਜਿਕਰਯੋਗ ਹੈ, ਸੜਕ ਵਿੱਚ ਪਏ ਵੱਡੇ ਵੱਡੇ ਖੱਡਿਆਂ ਕਾਰਨ ਇੱਕ ਸੰਸਥਾ ਵੱਲੋਂ ਪੱਕੇ ਧਰਨੇ ਦਾ ਐਲਾਨ ਕੀਤਾ ਗਿਆ ਸੀ, ਜਿਸ ਨੂੰ ਸਰਕਾਰ ਜਲਦੀ ਠੀਕ ਕਰਨ ਦਾ ਵਾਅਦਾ ਕਰਕੇ ਧਰਨਾ ਚੁਕਵਾਇਆ ਵੀ ਗਿਆ, ਪਰੰਤੂ ਅੱਜ ਤੱਕ ਕਿਸੇ ਨੇ ਇਸ ਜਿਹੜਾ ਕਿ ਰੋਡ ਹੈ ਉਸ ਦੀ ਸਾਰ ਨਹੀਂ ਲਈ। ਕੰਕਰੀਟ ਲਿਆ ਕੇ ਖੱਡਿਆਂ ਵਿੱਚ ਸੁੱਟ ਦਿੱਤੀ, ਜਿਸ ਨਾਲ ਵਹੀਕਲਾਂ ਦਾ ਵੱਧ ਨੁਕਸਾਨ ਹੋਣ ਲੱਗਾ ਹੈ। ਲੋਕਾਂ ਵਿੱਚ ਰੋਸ ਹੈ ਕਿ ਅੱਜ ਸਰਕਾਰ ਬਣੀ ਨੂੰ ਭਾਵੇਂ ਸਾਢੇ ਤਿੰਨ ਸਾਲ ਦਾ ਸਮਾਂ ਹੋ ਗਿਆ ਹੈ, ਪਰੰਤੂ ਵਿਧਾਇਕਾਂ ਨੇ ਮੁੜ ਕੇ ਇਸ ਖਸਤਾ ਹਾਲਤ ਬਲਦ ਕੈਂਚੀਆਂ ਵੱਲ ਕੋਈ ਧਿਆਨ ਨਹੀਂ ਦਿੱਤਾ।
ਹੋ ਗਈ। ਮੁੱਖ ਮੰਤਰੀ ਦੇ ਤੱਕ ਸੁਨੇਹਾ ਪਹੁੰਚਾਤਾ, ਐਮਐਲਏ ਮੈਡਮ ਨੂੰ ਕਹਿਤਾ, ਪਤਾ ਨਹੀਂ ਕਿੱਥੇ ਕਮੀ ਰਹਿ ਜਾਂਦੀ ਹੈ ਜਾਂ ਕਿੱਥੇ ਇਹ ਪ੍ਰਸ਼ਾਸਨ ਸੁੱਤਾ ਪਿਆ। ਇਹ ਇਹਨਾਂ ਨੂੰ ਸੜਕ ਨਹੀਂ ਦਿਖ ਰਹੀ, ਐਡੇ ਐਡੇ ਟੋਏ ਨੇ। ਇਹ ਉਹ ਜਗ੍ਹਾ ਜਿੱਥੇ ਮੈਡਮ ਰਾਜ ਆਪ ਜੀਰੀ ਲਾਉਂਦੀ ਹੁੰਦੀ ਸੀ ਕਿਸੇ ਟਾਈਮ, ਜਦੋਂ ਸਿੰਗਲਾ ਸਾਹਿਬ ਦੀ ਸਰਕਾਰ ਸੀ ਉਦੋਂ ਬੁਰਾ ਹਾਲ ਸੀਗਾ, ਉਦੋਂ ਮੈਡਮ ਆਪ ਜੀਰੀ ਲਾਉਂਦੀ ਹੁੰਦੀ ਸੀ। ਅੱਜ ਅਸੀਂ ਕਹਿ ਕਹਿ ਥੱਕ ਗਏ। ਇੱਕ ਬੀਬੀ ਨੇ ਤਾਂ ਇੰਨੇ ਸ਼ਬਦ ਬੋਲੇ ਤਿੱਖੇ, ਉਦੋਂ ਸਾਨੂੰ ਐ ਸੀ ਵੀ ਸ਼ਾਇਦ ਇਹ ਮੈਡਮ ਕੋਈ ਨਾ ਕੋਈ ਇਹਦਾ ਹੱਲ ਕਰਨਗੇ, ਪਰ ਮੈਂ ਹੈਰਾਨ ਆ ਉਦੋਂ ਵੀ ਇੱਕੀ ਦਿਨਾਂ ਦਾ ਵਾਅਦਾ ਕਰਕੇ ਵੀ ਇੱਕੀ ਦਿਨਾਂ 'ਚ ਕੰਮ ਸ਼ੁਰੂ ਹੋ ਜੂ, ਟੈਂਡਰ ਲੱਗ ਗਿਆ, ਮੁੜ ਕੇ ਇੱਥੇ ਤੱਕ ਆਏ ਵੀ ਨਹੀਂ। ਅਸੀਂ ਧਰਨਾ ਜਿੱਦਣ ਲਾਉਣ ਦੀ ਕੋਸ਼ਿਸ਼ ਕੀਤੀ, ਅਸੀਂ ਮੈਂ ਭਵਾਨੀਗੜ੍ਹ ਟੀਮ ਵੱਲੋਂ ਉਦੋਂ ਇੱਥੇ ਆ ਕੇ ਪਾਣੀ ਕਢਾਤਾ, ਉਹਦੇ ਦੋ ਟਰੱਕ ਖੋਰੇ ਦੇ ਸਟਾ ਤੇ, ਪਰ ਉਦੋਂ ਬਾਅਦ ਕੰਮ ਉੱਥੇ ਦਾ ਉੱਥੇ ਹੀ ਹੈ, ਪਤਨਾਲਾ ਉੱਥੇ ਦਾ ਉੱਥੇ ਹੀ ਹੈ। ਸਾਡੀ ਅੱਧੀ ਤੋਂ ਵੱਧ ਸਰਕਾਰ ਇੱਥੋਂ ਜਾਂਦੀ ਹੈ, ਸਾਡਾ ਮੁੱਖ ਮੰਤਰੀ ਇੱਥੋਂ ਦਾ, ਸਾਡਾ ਵਿੱਤ ਮੰਤਰੀ ਇੱਥੋਂ ਦਾ, ਸਾਡੀ ਐਮਐਲਏ ਭਰਾਜ ਮੈਡਮ ਇੱਥੋਂ ਦੀ। ਗੱਲਾਂ ਕਰਦੇ ਨੇ ਇਹ ਸ਼੍ਰੋਮਣੀ ਅਕਾਲੀ ਦਲ ਦੇ ਵਿਕਾਸ ਦੇ ਬਰਾਬਰ ਦੀਆਂ, ਪਰ ਹਾਲਾਤ ਇਹਨਾਂ ਦੇ ਹੋਏ ਪਏ ਨੇ। ਇਹਨਾਂ ਤੋਂ ਆਪਣੇ ਸ਼ਹਿਰ ਦਾ, ਜਿੱਥੋਂ ਇਹਨਾਂ ਦਾ ਜ਼ਿਲ੍ਹਾ ਸ਼ੁਰੂ ਹੁੰਦਾ, ਉਹਦਾ ਮੁੱਖ ਗੇਟ ਮੰਨਿਆ ਜਾਂਦਾ, ਉਹ ਸੱਤ ਸਾਲ ਹੋ ਗਏ ਲੋਕ ਪਿੱਟ ਪਿੱਟ ਮਰ ਗਏ, ਪਰ ਇਹ ਸੁੱਤੇ ਪਏ ਨੇ ਜਾਂ ਇਹਨਾਂ ਨੇ ਪੈਸੇ ਇਕੱਠੇ ਕਰਨ ਤੱਕ ਜ਼ੋਰ ਲਾਇਆ ਹੋਇਆ। ਇਸ ਕਰਕੇ ਇਹ ਜਿਹੜੀ ਸਰਕਾਰ ਹੈ ਲੋਕਾਂ ਨੇ ਨਕਾਰਤੀ, ਸਿਰਫ ਇਹ ਆਪਦੇ ਹੁਣ ਖੰਭ ਛਡਾਉਂਦੇ ਫਿਰਦੇ ਨੇ। ਇਹਨਾਂ ਨੂੰ ਔਖਾ ਹੋਇਆ ਪਿਆ ਕਿਵੇਂ ਡੇਢ ਸਾਲ ਪੂਰਾ ਹੋਵੇ ਤੇ ਅਸੀਂ ਇੱਥੋਂ ਨਿਕਲੀਏ, ਕਿਉਂਕਿ ਮੈਡਮ ਨੇ ਆਪ ਹੀ ਮੰਨ ਲਿਆ ਵੀ ਮੇਰੀ ਕੋਈ ਸੁਣਦਾ ਨਹੀਂ।
ਕਿੱਥੇ ਕਿੱਥੇ ਮੰਨੇ?
ਇਹ ਇਹ ਸੰਗਰੂਰ ਮੈਡਮ ਨੇ ਕਿਹਾ ਸੀ ਵੀ ਉਰੇ ਐਸਡੀਐਮ ਮੈਡਮ ਵੀ ਆਰਡਰ ਕਰਕੇ ਗਏ ਨੇ, ਆ ਪਿੱਛੇ ਦੀ ਵੀਡੀਓ ਹੈ ਵੀ ਮੈਂ ਵੀ ਕਹਤਾ, ਪਤਾ ਨਹੀਂ ਕਿਹੜੀ ਤਾਕਤ ਕੰਮ ਕਰ ਰਹੀ ਹੈ, ਸਾਡੀ ਕੋਈ ਸੁਣ ਨਹੀਂ ਰਿਹਾ। ਮੈਡਮ ਜੀ ਤਾਂ ਤੁਸੀਂ ਸੁਣਦਾ ਨਹੀਂ ਨਾ, ਤਾਂ ਤੁਸੀਂ ਸਾਡੇ ਵਿੱਚ ਆਓ, ਇੱਥੇ ਆ ਕੇ ਬੈਠੋ ਸਾਡੇ ਨਾਲ, ਅਸੀਂ ਤੁਹਾਡੇ ਨਾਲ ਬੈਠਣ ਨੂੰ ਤਿਆਰ ਹਾਂ। ਪਰ ਪਤਾ ਨਹੀਂ ਵੋਟਾਂ ਲੈਣ ਟਾਈਮ ਤੁਸੀਂ ਹੋਰ ਕੁਝ ਸੀ, ਹੁਣ ਸਾਡੇ ਵਿੱਚੋਂ ਤੁਹਾਨੂੰ ਮੁਸਕ ਆਉਣ ਲੱਗੀ ਆ। ਭਰਾ ਉਹ ਨੇ ਜਿਨ੍ਹਾਂ ਨੇ ਆਪਣੀ ਦੁਕਾਨਾਂ ਛੱਡ ਕੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਖੜੇ ਲਾ ਕੇ ਵੋਟਾਂ ਪਾਈਆਂ ਨੇ। ਅੱਜ ਤੁਸੀਂ ਘੱਟੋ ਘੱਟ, ਅਸੀਂ ਤਾਂ ਫੇਰ ਵਿਰੋਧੀਆਂ ਗਿਣਿਆ, ਇਹਨਾਂ ਦੀ ਤਾਂ ਤੁਸੀਂ ਸਾਰ ਲੈ ਲਓ ਆ ਕੇ।
ਕੀ ਨਾਮ ਹੈ ਜੀ?
ਪਵਨ ਕੁਮਾਰ ਹੈ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ, ਕਿੱਥੇ ਕੰਮ ਕਰਦੇ ਹੋ?
ਭਵਾਨੀਗੜ੍ਹ ਦੇ ਰਹਿਣ ਵਾਲੇ ਜੀ, ਆਪਣੀ ਇੱਥੇ ਸ਼ਾਪ ਹੈ ਇਲੈਕਟ੍ਰੋਨਿਕ ਦੀ।
ਕਿਹੜੀ ਜਗ੍ਹਾ ਇਹ?
ਇਹ ਨਾਭਾ ਕੈਂਚੀ ਆ ਗਈ।
ਕਿੱਦਾਂ ਦੇ ਹਾਲਾਤ ਨੇ ਬਾਈ ਇੱਥੇ ਦੇ?
ਹਾਲਾਤ ਤਾਂ ਜੀ ਦੇਖੋ, ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਹੈ ਵੀ ਅਸੀਂ ਰੋਜ਼ਗਾਰ ਦਿੰਦੇ ਆ। ਸਾਡੇ ਤੋਂ ਤਾਂ ਜਿਹੜਾ ਅਸੀਂ ਰੋਜ਼ਗਾਰ ਆਪ ਤੋਰਿਆ, ਸਰਕਾਰ ਨੇ ਤਾਂ ਸਾਨੂੰ ਕੀ ਦੇਣਾ ਸੀ? ਜਿਹੜਾ ਅਸੀਂ ਆਪ ਰੋਜ਼ਗਾਰ ਤੋਰਿਆ ਸੀ, ਉਹਦੇ ਵਿੱਚ ਭੁੱਖੇ ਮਰਨ ਵਾਲਾ ਕੰਮ ਹੈ। ਕਿਰਾਇਆ ਸਾਤੋਂ ਨੀ ਨਿਕਲਦਾ, ਗਾਹਕ ਇੱਥੇ ਸਾਡੇ ਲਈ ਵੀ ਨਹੀਂ ਆਉਂਦਾ ਹੈਗਾ। ਇਹ ਇੱਕ ਵਾਰ ਤਾਂ ਜੀ ਇਹ ਕਰਦੇ ਵੀ ਉੱਥੋਂ ਦੁਕਾਨਾਂ ਬੰਦ ਕਰਕੇ ਘਰੀਂ ਬਹਿ ਜਾਈਏ, ਇੱਥੇ ਹੀ ਵਿਹਲੇ ਬੈਠਣਾ, ਘਰੇ ਹੀ ਬੈਠਣਾ।
ਹੂੰ
ਪਰ ਫਿਰ ਦੇਖਦੇ ਆ ਵੀ ਚਲੋ ਕੁਛ ਨਾ ਕੁਛ ਤਾਂ ਕਦੇ ਤਾਂ ਵੀ ਹੋਰ ਨਹੀਂ ਵੀ ਮਾੜਾ ਮੋਟਾ ਦੁੱਧ ਦਾ ਤਾਂ ਖਰਚਾ ਚੱਲੂਗਾ।
ਤੁਹਾਡੀ ਕਦੇ ਸਾਰ ਲਈ ਐਮਐਲਏ ਨੇ ਸਭ ਨੇ ਆ ਕੇ ਇੱਥੇ?
ਕਦੇ ਵੀ ਨਹੀਂ ਜੀ। ਮੈਂ ਆਪ ਦਾ ਪੂਰਾ ਕੱਟੜ ਸੀ। ਜਦੋਂ ਆਪ ਦੇ ਬੂਥ ਦੇ ਉੱਪਰ ਕੋਈ ਬੈਠਦਾ ਨਹੀਂ ਹੁੰਦਾ ਸੀ ਨਾ, ਉਦੋਂ ਅੜ ਕੇ ਮੈਂ ਬੈਠਾ ਸੀ। ਮੈਂ ਇੱਕ ਹੈਂਡੀਕੈਪਡ ਬੰਦਾ, ਮੈਂ ਉਸ ਟਾਈਮ ਸਿੰਗਲੇ ਸਾਹਿਬ ਨਾਲ ਵੀ ਮੈਂ ਜਾਣੀ ਕਿ ਰਫੜ ਪਾ ਲਿਆ ਸੀ, ਜਦੋਂ ਮੈਡਮ ਐਮਸੀ ਦੇ ਵੋਟਾਂ ਦੇ ਵਿੱਚ ਅੰਦਰ ਜਾ ਕੇ ਐਂਟਰ ਕਰਨ ਲੱਗੇ ਸੀ, ਉਦੋਂ ਕਹਿੰਦੇ ਵੀ ਇਹਨਾਂ ਦਾ ਮਤਲਬ ਨਹੀਂ ਗਾ ਇੱਥੇ ਆਉਣ ਦਾ। ਮੈਂ ਉੱਥੇ ਉਹ ਸਿੰਗਲਾ ਸਾਹਿਬ ਨਾਲ ਵੀ ਲੜ ਪਿਆ ਸੀ ਤੇ ਇਹਨਾਂ ਨੇ ਉਹ ਚੀਜ਼ ਦੀ ਵੀ ਕਦੇ ਕਦਰ ਨਹੀਂ ਕੀਤੀ ਕਿ ਵੀ ਜਿਹੜਾ ਬੰਦਾ ਸਾਡੇ ਪਿੱਛੇ ਲੜਨ ਲਈ ਤਿਆਰ ਹੋ ਜਾਂਦਾ ਹੈ ਵੀ ਅਸੀਂ ਉਹਨਾਂ ਦੇ ਸਾਰ ਲੈ ਲਈਏ।
ਹੂੰ
ਉਹਨਾਂ ਨੇ ਸਾਡੀ ਸਾਰ ਤਾਂ ਦੂਰ ਦੇ, ਸਾਡੇ ਕਦੇ ਉਰੇ ਆ ਕੇ ਖੜ ਕੇ ਨਹੀਂ ਦੇਖਿਆ ਹੈਗਾ ਵੀ।
ਕਿੰਨਾ ਕਿੰਨਾ ਕੁ ਲੋਕਾਂ ਦਾ ਨੁਕਸਾਨ ਹੁੰਦਾ ਹੈ ਗੱਡੀਆਂ ਦਾ, ਬ- ਅਹ ਜਿਹੜੇ ਵਹੀਕਲ ਨੇ, ਕਿੰਨੇ ਕੁ ਲੋਕ ਹਰਾਸ ਹੁੰਦੇ ਨੇ ਇੱਥੇ?
ਹਰਾਸ ਤਾਂ ਜੀ ਇੱਥੇ ਦੇਖੋ, ਦਿਨ 'ਚ ਜੇ ਅਸੀਂ ਦੇਖੀਏ, ਹਿਸਾਬ ਲਾਈਏ ਤਾਂ ਪੰਜਾਹ ਗੱਡੀਆਂ ਦਿਨ 'ਚ ਡੇਲੀ ਇੱਥੇ ਟੁੱਟਦੀਆਂ ਨੇ। ਵੀਹ ਗੇ- ਗੱਡੀਆਂ ਬਿਲਕੁਲ ਇਸ ਤਰ੍ਹਾਂ ਦੀਆਂ ਨੇ ਜਿਨ੍ਹਾਂ ਦਾ ਪੰਜਾਹ ਪੰਜਾਹ ਹਜ਼ਾਰ ਰੁਪਏ ਡੇਲੀ ਵਾਂਗੂ ਉਰੇ ਖਰਚ ਕੇ ਫਿਰ ਜਾਂਦੇ ਨੇ। ਮਿਸਤਰੀਆਂ ਦੇ ਮ- ਵੀ ਮਿਸਤਰੀ ਜਿਹੜੇ ਉਰੇ ਮਿਸਤਰੀ ਲੋਕਲ ਨੇ, ਗੱਡੀਆਂ ਦਾ ਕੰਮ ਕਰਦੇ ਨੇ, ਉਹਨਾਂ ਨੂੰ ਬੇਸ਼ਰਮੀ ਆਉਣ ਲੱਗੀ ਵੀ ਅਸੀਂ ਇਹਨਾਂ ਤੋਂ ਵਿਚਾਰਿਆਂ ਤੋਂ ਲਈਏ ਕੀ।
ਹੂੰ
ਉਹਨਾਂ ਨੂੰ ਬੇਸ਼ਰਮੀ ਆਉਣ ਲੱਗੀ, ਡੇਲੀ ਜਿਹੜੇ ਦਸ ਦਸ ਗੱਡੀਆਂ ਠੀਕ ਕਰ ਰਹੇ ਨੇ ਮਿਸਤਰੀ, ਉਹਨਾਂ ਨੂੰ ਇਹ ਚੀਜ਼ ਦੀ ਬੇਸ਼ਰਮੀ ਆਉਣ ਲੱਗੀ ਵੀ ਇਹ ਵਿਚਾਰਿਆਂ ਦਾ ਨੁਕਸਾਨ ਟੋਏ ਦੇ ਵਿੱਚ ਹੋਇਆ ਹੈ, ਵੀ ਅਸੀਂ ਇਹਨਾਂ ਤੋਂ ਵਿਚਾਰਿਆਂ ਤੋਂ ਕੀ ਲਈਏ।
ਹੂੰ
ਪਰ ਸਰਕਾਰ ਨੂੰ ਬੇਸ਼ਰਮੀ ਨਹੀਂ ਆਉਂਦੀ ਕਿ ਵੀ ਇਹ ਸਾਨੂੰ ਬਾਰ-ਬਾਰ ਕਹਿ ਰਹੇ ਨੇ ਕਿਸੇ ਗੱਲ ਤੋਂ। ਉਹ ਦੇਖੋ ਜੀ ਸਕੂਟਰੀ ਉਧਰ ਇੱਕ ਵਾਰੀ ਦੇਖ ਲਓ, ਉਹ ਸਕੂਟਰੀ ਦਾ ਕੀ ਹਾਲ ਹੈ। ਇਹ ਡੇਲੀ ਦਾ ਕੰਮ ਹੈ ਜੀ, ਇਹੀ ਹਾਲ ਹੁੰਦਾ ਹੈ ਇਹ ਡੇਲੀ ਦਾ। ਅਸੀਂ ਡੇਲੀ ਇੰਨੀਆਂ ਕੁ ਚੀਜ਼ਾਂ ਦੇਖਦੇ ਹਾਂ, ਇੰਨਾ ਕੁ ਨੁਕਸਾਨ ਦੇਖਦੇ ਹਾਂ। ਅਸੀਂ ਡੇਲੀ ਆਉਣ ਵਾਲੇ ਵੀ ਇਹ ਚੀਜ਼ ਦੇਖਦੇ ਹਾਂ ਵੀ ਅਸੀਂ ਪਾਈਏ ਕਿੱਧਰ ਦੀ। ਦੋਨੇ ਸਾਈਡਾਂ ਤੋਂ ਬੁਰਾ ਹਾਲ ਹੈ, ਪਰਲੀ ਸਾਈਡ ਵੀ ਬੁਰਾ ਹਾਲ ਹੈ, ਉਰਲੀ ਸਾਈਡ ਵੀ ਬੁਰਾ ਹਾਲ ਹੈ। ਹੁਣ ਸਾਡਾ ਹੋਰ ਲਾਂਘਾ ਕੀ ਰਹਿ ਗਿਆ ਫਿਰ? ਸਰਕਾਰ ਸਾਡਾ ਸਾਨੂੰ ਜਹਾਜ਼ ਲਿਆ ਕੇ ਦੇ ਦੇ ਵੀ ਉੱਥੋਂ ਵੀ ਅਸੀਂ ਪਾਰ ਕਰ ਜਿਆ ਕਰੀਏ ਕੇ।
ਭਗਵੰਤ ਮਾਨ ਨੇ ਤਾਂ ਜਹਾਜ਼ ਦੇਤਾ ਪਬਲਿਕ ਨੂੰ।
ਉਹ ਪਬਲਿਕ ਨੂੰ ਕੀ ਦਿੱਤਾ ਜੀ? ਉਹ ਜੇ ਚਾਰ ਬੰਦਿਆਂ ਦੀ ਉੱਥੇ ਮਦਦ ਕਰਦੀ ਤਾਂ ਉਹ ਕੀ ਪਬਲਿਕ ਨੂੰ ਦੇਤਾ ਜੀ?
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਿੰਦਰਪਾਲ ਸਿੰਘ ਹੈ ਜੀ।
ਗੁਰਿੰਦਰ, ਕਿੱਦਾਂ ਦੇ ਹਾਲਾਤ ਨੇ? ਤੁਹਾਡਾ ਘਰ ਵੀ ਨੇੜੇ ਦੱਸਿਆ ਜਾ ਰਿਹਾ, ਕਿੱਦਾਂ ਦਾ ਮਾਹੌਲ ਬਣਿਆ ਹੋਇਆ ਇਸ ਨਾਭਾ ਕੈਂਚੀਆਂ ਦਾ?
ਮੇਰਾ ਘਰ ਬਿਲਕੁਲ ਨਾਲ ਆਈ। ਦੇਖੋ, ਥੋੜਾ ਬਹੁਤਾ ਸਮਾਨ ਕਈ ਵਾਰ ਜ਼ਰੂਰਤ ਪੈਂਦੀ ਹੀ ਰਹਿੰਦੀ ਆ। ਮੇਰੇ ਅੱਠ ਤੋਂ ਦਸ ਗੇੜੇ ਇੱਧਰ ਲੱਗਦੇ ਨੇ, ਇੱਧਰ ਸਾਡਾ ਖੇਤ ਵੀ ਆ ਦੂਸਰਾ। ਇੱਥੇ ਬਹੁਤ ਬੁਰਾ ਹਾਲ ਆ ਜੀ। ਇਹ ਉਸ ਜਗ੍ਹਾ ਜਿੱਥੇ ਜੀਰੀ ਲਾ ਕੇ ਬੀਬਾ ਜੀ ਮਸ਼ਹੂਰ ਹੋਏ ਸੀ। ਸਿਆਸਤ ਦੀ ਪਹਿਲੀ ਪੌੜੀ ਬੀਬਾ ਜੀ ਨੇ ਇੱਥੋਂ ਚੜੀ ਸੀ ਜੀਰੀ ਲਾ ਕੇ। ਅੱਜ ਪਤਾ ਨਹੀਂ ਕੀ ਉਹਨਾਂ ਨੂੰ ਇੱਥੇ ਮੁਸਕ ਆਉਂਦਾ। ਆਏ ਸੀਗੇ, ਕਹਿੰਦੇ ਅਸੀਂ ਚੰਡੀਗੜ੍ਹ ਤੋਂ ਜ- ਵਧੀਆ ਬਣਾਵਾਂਗੇ, ਪਤਾ ਨਹੀਂ ਨਕਸ਼ਾ ਕਿੱਧਰ ਗਿਆ ਜਾਂ ਉਹਨਾਂ ਨੂੰ ਮਿਸਤਰੀ ਨਹੀਂ ਮਿਲੇ ਕਾਬਲ।
ਜਾਂ ਫਿਰ ਉਹਨਾਂ ਨੂੰ ਹਲੇ ਸਮਾਨ ਨਹੀਂ ਮਿਲਿਆ ਜਿਹੜਾ ਉਹਨਾਂ ਨੇ ਚੰਡੀਗੜ੍ਹ ਵਾਲਾ ਲਾਉਣਾ ਸੀ, ਰੌਕ ਗਾਰਡਨ ਵਾਲਾ ਜਾਂ ਰੋਜ਼ ਗਾਰਡਨ ਵਾਲਾ। ਇੱਕ ਵਾਰ ਇੱਥੇ ਆਏ ਸੀ ਬੀਬਾ ਜੀ, ਤਾਂ ਇਹਨਾਂ ਨੇ ਆਪਣਾ ਮਹੱਲਾ ਨਿਵਾਸੀਆਂ ਨੇ ਪੂਰਾ ਵਿਰੋਧ ਕੀਤਾ। ਹਾਲਾਂਕਿ ਉਸ ਬੀਬਾ ਜੀ, ਜਿਹੜੇ ਬੀਬੀ ਜੀ ਬੋਲੇ ਸੀਗੇ ਐਮਐਲਏ ਸਾਹਿਬ ਨੂੰ, ਉਹਨਾਂ ਨੂੰ ਜਿੱਥੋਂ ਤੱਕ ਪਤਾ ਲੱਗਿਆ ਕਿ ਧਮਕੀਆਂ ਵੀ ਦਿੱਤੀਆਂ ਗਈਆਂ ਨੇ, ਤੁਸੀਂ ਬੋਲੇ ਕਿਉਂ? ਜਿਹੜੇ ਬੀਬਾ ਐਮਐਲਏ ਨੂੰ ਬੁਲਾਉਣ ਵਾਲੇ ਸੀ, ਉਹਨਾਂ ਨੇ ਵੀ ਕਿਹਾ ਕਿ ਤੁਸੀਂ ਇੱਥੇ ਬੋਲੇ ਕਿਉਂ? ਪਤਾ ਨਹੀਂ ਕਿਹੜੇ ਹਿਸਾਬ ਨਾਲ ਬੁਲਾਇਆ ਗਿਆ, ਕਿਹੜੇ ਹਿਸਾਬ ਨਾਲ ਮੈਡਮ ਨੂੰ ਫੇਰ ਤੋਰਿਆ ਗਿਆ। ਮੈਡਮ ਨੂੰ ਇੱਥੇ ਆਉਣ ਤੇ ਬੇਸ਼ਰਮੀ ਆਉਂਦੀ ਆ। ਤੁਸੀਂ ਇਹ ਦੇਖੋ, ਮੁੱਖ ਮੰਤਰੀ ਸਾਡੇ ਸੰਗਰੂਰ ਦਾ ਤੇ ਗ੍ਰਹਿ ਮੰਤਰੀ ਸਾਡੇ ਸੰਗਰੂਰ ਦਾ, ਐ ਪ੍ਰਧਾਨ ਇਹਨਾਂ ਦਾ ਉਹ ਸਾਡੇ ਸੰਗਰੂਰ ਦਾ, ਐਮਐਲਏ ਬਰਾਜ ਉਹ ਇੱਥੇ ਸਾਡੇ ਨਾਲ ਪਿੰਡ ਦੇ ਸੀ, ਤਾਂ ਕੀ ਹੋ ਗਿਆ ਹੁਣ ਸੰਗਰੂਰ ਰਹਿਣ ਲੱਗੇ। ਉਸ ਤੋਂ ਬਾਅਦ ਚੇਤਨ ਸਿੰਘ ਜੌੜਾ ਮਾਜਰਾ, ਉਹ ਇੱਥੋਂ ਦੀ ਹੀ ਲੰਘਦੇ ਨੇ ਸਮ- ਆਪਦੇ ਪਿੰਡ ਨੂੰ ਜਾਣ ਵੇਲੇ। ਤਕਰੀਬਨ ਪੰਜ ਸੱਤ ਮੰਤਰੀ ਮੈਂ ਤੁਹਾਨੂੰ ਇਹਨਾਂ ਦੇ ਵੱਡੇ ਗਿਣਾ ਚੁੱਕਿਆ ਜਿਹੜੇ ਇੱਥੋਂ ਦੀ ਲੰਘਦੇ ਨੇ, ਪਰ ਪਤਾ ਨਹੀਂ ਕਿ ਇਹਨਾਂ ਨੇ ਬੇਸ਼ਰਮੀ।
ਕਿੰਨਾ ਕੁ ਨੁਕਸਾਨ ਹੁੰਦਾ ਲੋਕਾਂ ਦਾ, ਕੀ ਹਾਲਾਤ ਰਹਿੰਦੇ ਆ ਦਿਨ ਭਰ?
ਨੁਕਸਾਨ ਤਾਂ ਜੀ ਇੱਥੇ ਮੰਨ ਲਓ ਵੀ ਘੱਟੋ ਘੱਟ ਘੱਟੋ ਘੱਟ ਜਿਹੜੀਆਂ ਵੀਹ ਤੋਂ ਪੱਚੀ ਗੱਡੀਆਂ, ਤੀਹ ਗੱਡੀਆਂ ਰੋਜ਼ ਟੁੱਟਦੀਆਂ ਨੇ। ਮੋਟਰਸਾਈਕਲ ਵਾਲਿਆਂ ਦੀ ਤੇ ਸੱਟ ਫੇਟ ਖਾਣ ਵਾਲਿਆਂ ਦੀ ਗਿਣਤੀ ਨਹੀਂ। ਤੁਸੀਂ ਉੱਧਰ ਦੇਖਿਆ ਨਹੀਂ ਹੈਗਾ, ਉਹ ਮਰੂਤੀ ਵਾਲਾ ਇੱਧਰ ਆਇਆ ਸੀ, ਇੱਧਰੋਂ ਬੈਕ ਲੈ ਗਿਆ ਭਜਾ ਕੇ, ਉਹ ਪਰਲੇ ਪਾਸੇ ਆਲੂ ਅਰਖ ਵਿੱਚ ਦੀ ਹੋ ਕੇ ਜਾਊਗਾ। ਇੱਥੇ ਬੁਰਾ ਹਾਲ ਆ ਇਹਦਾ, ਬਸ ਰੱਬੇ ਸਹਾਰਾ ਇਹਨਾਂ ਦਾ।